ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਫੇਰ ਤੋਂ ਰਿਪੀਟ ਕਰੇ ਹਾਂ ਜੀ ਬਰਬਰੀ ਦੇ ਸੂਟ। ਬੜੀ ਪਿਆਰੀ ਕਲੈਕਸ਼ਨ ਹੈ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਜੀ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੂਟ ਸੀਗੇ ਤੇ ਆਪਾਂ ਦੁਬਾਰਾ ਰਿਪੀਟ ਦੇ ਵਿੱਚ ਸੂਟ ਲੈ ਕੇ ਆਏ ਹਾਂ। ਬੜੇ ਸੋਹਣੇ ਕਲਰ, ਡਾਰਕ ਲਾਈਟ ਦੇ ਵਿੱਚ, ਡਾਟਸ ਵਾਲੇ ਪ੍ਰਿੰਟ ਦੇ ਵਿੱਚ। ਤੇ ਪ੍ਰਾਈਸ ਬਰਬਰੀ ਦੇ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਲੀਜ਼ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰੈੱਡ ਕਲਰ ਦੇ ਵਿੱਚ ਸੂਟ ਹੈ ਜੀ। ਬਰਬਰੀ ਦੀ ਸ਼ਰਟ ਰਹੂਗੀ 2.5 ਮੀਟਰ ਦੀ, ਨਾਲ ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ ਜੀ ਤੇ ਬਰਬਰੀ ਦਾ ਹੀ ਦੁਪੱਟਾ। ਬੜੇ ਪਿਆਰੇ ਕਲਰ ਚਾਰਟ ਦੇ ਨਾਲ, ਜਿਵੇਂ ਹੁਣ ਆਪਣੇ ਤੀਜ ਵਗੈਰਾ ਦਾ ਫੰਕਸ਼ਨ ਸ਼ੁਰੂ ਹੋਣ ਲੱਗ ਗਏ ਤੇ ਐਵੇਂ ਹੁੰਦਾ ਵੀ ਗਰਮੀ ਵੀ ਆਪਾਂ ਨੂੰ ਐਵੇਂ ਦੇ ਈਜ਼ੀ ਜਿਹੇ ਕੱਪੜੇ ਪਾਣੇ ਹੋਣ ਤੇ ਕਲਰ ਚਾਰਟ ਵੀ ਅੱਛਾ ਹੋਵੇ, ਨਾਲ ਫੁਲਕਾਰੀ ਵਗੈਰਾ ਲੈ ਕੇ ਟੌਰ ਵੀ ਬਣੀ ਰਹੇ, ਤਾਂ ਉਸ ਦੇ ਪਰਪਸ ਦੇ ਲਈ ਬੜੇ ਸੋਹਣੇ ਸੂਟ ਹੈ। ਰੱਖੜੀਆਂ ਦੇ ਲਈ ਪਾਉਣ ਦੇ ਲਈ, ਗਿਫਟ ਪਰਪਸ ਲਈ ਸੂਟ ਲੈਣੇ ਆ ਤੁਸੀਂ, ਬਹੁਤ ਪਿਆਰੀ ਹਾਈ ਕੁਆਲਿਟੀ ਦੇ ਸੂਟ ਹੈ ਜੀ। ਪਿਓਰ ਬਰਬਰੀ ਦੀ ਸ਼ਰਟ ਬੜੇ ਸੋਹਣੇ ਕਰੀਮ ਡਾਟਸ ਦੇ ਨਾਲ ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ 3 ਮੀਟਰ ਦੀ ਤੇ ਨਾਲ ਦੁਪੱਟਾ ਬੜਾ ਸੋਹਣਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਜੀ ਸੂਟਾਂ ਦੇ ਨਾਲ। ਪੂਰਾ 2.5 ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ, ਇਹ ਲੁੱਕ ਆ ਜਾਣੀ ਸੂਟ ਦੀ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਜੀ ਇਹਨਾਂ ਸੂਟਾਂ ਦਾ। ਜਿੰਨੇ ਕੁ ਕਲਰ ਆਪਾਂ ਤੋਂ ਰਿਪੀਟ ਚ ਮੰਗਾ ਹੋਏ, ਆਪਾਂ ਨੇ ਵੱਧ ਤੋਂ ਵੱਧ ਮੰਗਵਾਏ ਆ ਤੇ ਕਈ ਵਾਰੀ ਸੇਮ ਕਲਰ ਨਹੀਂ ਰਿਪੀਟ ਚ ਮਿਲਦੇ।
ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਜਿਹੜੇ ਇਹ ਉਵੇਂ ਹੀ ਤੁਹਾਨੂੰ ਦਿਖਾਵਾਂਗੇ ਜਿਵੇਂ ਪਹਿਲਾਂ ਸੀਗੇ, ਛੋਟੇ ਡਾਟਸ ਵਾਲੇ ਵੀ ਹੈਗੇ ਆਪਣੇ ਕੋਲ, ਵੱਡੇ ਡਾਟਸ ਵਾਲੇ ਵੀ। ਨੈਕਸਟ ਹੈਗਾ ਇਹਦੇ ਵਿੱਚ ਰਾਣੀ ਕਲਰ, ਮਜੈਂਟਾ ਕਲਰ ਦੇ ਵਿੱਚ ਹੈ ਜੀ, ਜਿਹੜਾ ਪ੍ਰੋਪਰ ਪਹਿਲਾਂ ਸੀਗਾ ਜਿਹੜਾ ਅਸਲੀ ਰੈੱਡ ਕਲਰ, ਤੇ ਹੁਣ ਹੈਗਾ ਰਾਣੀ ਕਲਰ। ਇਹਨਾਂ ਸੂਟਾਂ ਨੂੰ ਆਪਾਂ ਹਲਕਾ ਫੁਲਕਾ ਕੋਈ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹਾਂ, ਨਾਲ ਆਊਟਲਾਈਨਿੰਗ, ਜਿਵੇਂ ਕੋਈ ਹੈਂਡ ਵਰਕ ਦੀ ਆਊਟਲਾਈਨਿੰਗ ਕਰਾ ਕੇ। ਆਪਣੇ ਆਪ 'ਚ ਬਹੁਤ ਪਿਆਰੇ ਸੂਟ ਹੈ ਇਹ। ਇਹ ਆ ਗਿਆ ਆਪਣਾ ਰਾਣੀ ਕਲਰ ਦੇ ਵਿੱਚ, ਬਰਬਰੀ ਦੀ ਸ਼ਰਟ ਡਾਟਸ ਦੇ ਵਿੱਚ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਲੁੱਕ ਦੇ ਸੂਟ। ਇਹ ਡਿਜ਼ਾਈਨ ਆ ਜਾਣਾ, ਦੇਖੋ ਕਿੰਨਾ ਪਿਆਰਾ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਔਰੇਂਜ ਕਲਰ, ਬੜਾ ਸੋਹਣਾ ਜਿਹਾ ਔਰੇਂਜ ਕਲਰ ਹੈ ਜੀ। ਤਿੰਨੋਂ ਰੰਗ ਰੈੱਡ, ਮਜੰਟਾ ਤੇ ਔਰੇਂਜ ਬਹੁਤ ਜ਼ਿਆਦਾ ਸੋਹਣੇ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ। ਪ੍ਰੋਪਰ ਜਿਹੜਾ ਔਰੇਂਜ ਕਲਰ ਹੈ, ਉਹੀ ਕਲਰ ਹੈ ਜੀ। ਇਹ ਸ਼ਰਟ ਆ ਗਈ ਆਪਣੀ ਬਰਬਰੀ ਦੀ ਡਾਟਸ ਦੇ ਵਿੱਚ, ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਤੇ 2.5 ਮੀਟਰ ਦਾ ਬਰਬਰੀ ਦਾ ਹੀ ਦੁਪੱਟਾ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਬਹੁਤ ਸੋਹਣਾ ਸੂਟ। 2400 ਪ੍ਰਾਈਸ ਦੇ ਨਾਲ। ਨੈਕਸਟ ਸ਼ੁਰੂ ਕਰਦੇ ਹਾਂ ਵੱਡੇ ਡਾਟਸ ਦੇ ਵਿੱਚ, ਬੜਾ ਸੋਹਣਾ ਪਰਪਲ ਜਿਹਾ, ਮੌਵ ਪਰਪਲ ਕਲਰ ਹੈ ਸੂਟ ਦਾ। ਬਹੁਤ ਪਿਆਰਾ ਲਾਈਟ ਦਾ ਲਾਈਟ ਹੈ ਜੀ ਇਹ ਸੂਟ, ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਕਿਉਂਕਿ ਹਰ ਇੱਕ ਤਰ੍ਹਾਂ ਦੀ ਚੋਇਸ ਹੁੰਦੀ ਹੈ ਜੀ ਸਭ ਦੀ। ਬੜਾ ਸੋਹਣਾ ਸੋਬਰ ਜਿਹਾ ਕਲਰ ਹੈ। ਬਰਬਰੀ ਦੀ ਸ਼ਰਟ ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਸੂਟਾਂ ਦੇ ਨਾਲ ਤੇ ਬਰਬਰੀ ਦਾ ਹੀ ਦੁਪੱਟਾ। ਦੁਪੱਟਾ ਵੀ ਪੂਰਾ 2.5 ਮੀਟਰ ਦਾ ਰਹਿਣਾ। ਇਹ ਲੁੱਕ ਆ ਜਾਣੀ, ਕਿੰਨਾ ਪਿਆਰਾ ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਦੇਖੋ, ਪਰਪਲ ਬਲੂ ਜਿਹਾ ਕਲਰ ਹੈ, ਅਲੱਗ ਜਿਹਾ ਹੀ ਪਰਪਲ ਕਾਲਸ ਤੇ ਕਲਰ ਸਾਰੇ ਡਿਫਰੈਂਟ ਜਿਹੇ ਕਲਰ ਹੈ।
ਪੂਰੇ 2.5 ਮੀਟਰ ਦੀ ਸ਼ਰਟ ਦੀ ਲੈਂਥ ਰਹਿਣੀ ਹੈ ਜੀ। ਕਲਰ ਕਿੰਨਾ ਸੋਹਣਾ ਸੂਟ ਦਾ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਤੇ ਬਰਬਰੀ ਦਾ ਹੀ ਦੁਪੱਟਾ। ਬਰਬਰੀ ਦਾ ਹੀ ਦੁਪੱਟਾ। ਇਹ ਲੁੱਕ ਹੈ, ਸੋਹਣਾ ਸੂਟ 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿਸਤਾ ਗ੍ਰੀਨ ਜਿਹਾ ਕਲਰ ਹੈ, ਅਲੱਗ ਜਿਹੀ ਟੋਨ ਦੇ ਵਿੱਚ, ਅੰਗੂਰੀ ਜਿਹਾ ਰੰਗ ਵੀ ਕਹਿ ਸਕਦੇ ਇਹਨੂੰ ਆਪਾਂ, ਉਹੀ ਟੋਨ ਹੈ ਸੇਮ। ਬਰਬਰੀ ਦੀ ਸ਼ਰਟ ਬਹੁਤ ਪਿਆਰਾ, ਸਟੱਫ ਵੀ ਬਹੁਤ ਸੋਹਣਾ ਹੈ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਬਣ ਕੇ ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਵਧੀਆ। ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਦੇ ਨਾਲ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਦੇਖੋ ਜੀ, ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਬਹੁਤ ਸੋਹਣਾ ਸੂਟ ਹੈ। ਅਲੱਗ ਜੀ ਦੁਪੱਟਿਆਂ ਦੀ ਬਹੁਤ ਗ੍ਰੇਸ ਹੈ ਨਾਲ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਗ੍ਰੀਨ ਕਲਰ ਦੇ ਵਿੱਚ, ਫਰੋਜ਼ੀ ਗ੍ਰੀਨ ਕਲਰ ਹੈ। ਇਹਦੇ ਵਿੱਚ ਹੈਗੇ ਆ ਬੜੇ ਸੋਹਣੇ ਲਾਈਟ ਗ੍ਰੀਨ ਜਿਹੇ ਕਲਰ ਦੇ ਹੀ, ਇਹਦੇ ਵਿੱਚ ਜਿਹੜੇ ਪਿਸਤਾ ਗ੍ਰੀਨ ਕਲਰ ਦੇ ਡਾਟਸ ਹੈ ਜੀ ਵਿੱਚ, ਜਿਹੜਾ ਕਰੀਮ ਨਹੀਂ ਹੈਗੇ ਵਿੱਚ ਜਿਹੜੇ ਡਾਟਸ ਹੈ, ਇਹ ਅਲੱਗ ਜਿਹੀ ਸ਼ੇਡ ਦੇ ਆ, ਬੜਾ ਸੋਹਣਾ ਲਾਈਟ ਗ੍ਰੀਨ ਜਿਹੇ ਕਲਰ ਦੇ ਹੈਗੇ ਆ ਵਿੱਚ ਡਾਟਸ। ਫਰੋਜ਼ੀ ਰੰਗ ਦਾ ਸੂਟ ਹੈ ਤੇ ਨਾਲ ਫਰੋਜ਼ੀ ਰੰਗ ਦੀ ਉਹ ਪਿਓਰ ਮਸਲੀਨ ਦੀ ਬਾਟਮ ਹੈ ਤੇ ਜਿਵੇਂ ਦੁਪੱਟੇ ਦੇ ਵਿੱਚ ਇਹ ਵਾਲਾ ਸ਼ੇਡ ਹੈ, ਇਸੇ ਕਲਰ ਦੇ ਡਾਟਸ ਹੈ ਵਿੱਚ। ਇਹ ਆ ਜਾਣਾ ਇਸ ਦਾ। ਦੁਪੱਟੇ ਵੀ ਪੂਰੇ ਖੁੱਲੇ 2.5-2.5 ਮੀਟਰ ਦੇ ਦੁਪੱਟੇ ਆ, ਫੁੱਲ ਲੈਂਥ ਦੇ ਵਿੱਚ ਤੇ ਫੁੱਲ ਚੌੜਾਈ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ। ਦੇਖੋ ਕਿੰਨਾ ਪਿਆਰਾ ਸੂਟ 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪੀਚ ਤੇ ਰੈੱਡ ਦਾ ਕੰਟਰਾਸਟ, ਪਿੰਕ ਪੀਚ ਕਲਰ ਹੈ ਤੇ ਰੈੱਡ ਕੰਟਰਾਸਟ, ਰੈੱਡ ਡਾਟਸ ਹੈ ਜੀ ਵਿੱਚ। ਜਿਹੜਾ ਬੇਸ ਹੈ ਪੀਚ ਕਲਰ ਹੈ ਤੇ ਬੜਾ ਪਿਆਰਾ, ਬੜੇ ਡਾਟਸ ਦੇ ਵਿੱਚ। ਇਹ ਦੇਖੋ ਲੁੱਕ ਕਿੰਨੀ ਪਿਆਰੀ ਹੈ ਸੂਟ ਦੀ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਬੜਾ ਹੀ ਪਿਆਰਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣਾ।
2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਹੀ ਪਿਆਰਾ ਔਰੇਂਜ ਕਲਰ ਦੇ ਵਿੱਚ, ਬੜੇ ਡਾਟਸ ਦੇ ਵਿੱਚ। ਛੋਟੇ ਡਾਟਸ ਦੇ ਵਿੱਚ ਵੀ ਤੁਹਾਨੂੰ ਔਰੇਂਜ ਕਲਰ 'ਚ ਸੂਟ ਦਿਖਾਇਆ ਸੀਗਾ ਤੇ ਇਹ ਵੱਡੇ ਡਾਟਸ ਦੇ ਵਿੱਚ ਬ੍ਰਾਈਟ ਔਰੇਂਜ ਕਲਰ ਹੈ। ਇਹ ਆ ਗਈ ਸ਼ਰਟ, ਪਿਓਰ ਬਰਬਰੀ ਦੀ ਸ਼ਰਟ ਹੈ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੀ ਹੈ। ਇਹ ਤਾਂ ਮੈਂ ਤੁਹਾਨੂੰ ਬਰਬਰੀ ਦੇ ਡਾਟਸ ਦੇ ਵਿੱਚ ਸੂਟ ਦਿਖਾਏ ਆ 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਤੇ ਦੋ ਆਫ ਵਾਈਟ ਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ। ਬਰਬਰੀ ਦਾ ਹੀ ਸੂਟ ਹੈ ਜੀ ਪੂਰਾ, ਬੜਾ ਪਿਆਰਾ ਬਰਬਰੀ ਦਾ ਸੂਟ ਹੈ। ਇਹਦੇ ਤੇ ਹੋਇਆ ਆਰੀ ਵਰਕ, ਬਹੁਤ ਸੋਹਣਾ, ਪੂਰਾ ਆਲ ਓਵਰ ਸੂਟ ਹੈ ਜੀ ਬਰਬਰੀ ਦਾ ਇਹ। ਪੂਰਾ ਆਲ ਓਵਰ ਸੂਟ ਕਰੀਮ ਰੰਗ ਦੇ ਵਿੱਚ ਸੂਟ ਹੈ ਜੀ, ਆਫ ਵਾਈਟ ਕਲਰ ਦੇ ਵਿੱਚ, ਥੋੜੀ ਲੈਮਨ ਟੋਨ ਤੇ ਜਿਹੜਾ ਆਫ ਵਾਈਟ ਹੁੰਦਾ ਡਾਰਕ, ਤੇ ਆਰੀ ਵਰਕ ਹੋਇਆ, ਦੇਖੋ ਕਿੰਨਾ ਪਿਆਰਾ ਸਾਰਾ ਵਰਕ ਕੀਤਾ ਹੋਇਆ, ਬਣ ਕੇ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ। ਨੀਚੇ ਪੂਰਾ ਫਰੰਟ ਦੇਖ ਸਕਦੇ ਹੋ ਤੁਸੀਂ, ਉੱਪਰ ਤੋਂ ਲੈ ਕੇ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਉੱਪਰ ਤੋਂ ਲੈ ਕੇ ਸਾਰਾ ਇਹ ਬਹੁਤ ਸੋਹਣਾ ਰੈਡੀ ਹੋਣਾ ਸੂਟ। ਤੇ ਬਾਜੂ ਤੇ ਵੀ ਵਰਕ ਹੈ ਸਾਈਡ ਤੇ, ਬਰਬਰੀ ਦਾ ਆਲ ਓਵਰ ਸੂਟ ਹੈ। ਤੇ ਨਾਲ ਹੈਗਾ ਇਸ ਦੇ ਬਰਬਰੀ ਦਾ ਹੀ ਦੁਪੱਟਾ। ਦੁਪੱਟੇ 'ਚ ਦੇਖ ਸਕਦੇ ਹੋ ਤੁਸੀਂ ਵਰਕ ਕਿੰਨਾ ਪਿਆਰਾ ਹੈ। ਇਹ ਵੀ ਸਾਰਾ ਆਰੀ ਵਰਕ ਹੋਇਆ, ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਬਾਰਡਰ ਵੀ ਬਣਿਆ ਹੋਇਆ ਤੇ ਸਾਰੇ ਦੁਪੱਟੇ ਦੇ ਵਿੱਚ ਵੀ ਬਹੁਤ ਪਿਆਰਾ ਵਰਕ ਹੈ। ਇਹ ਜਿਵੇਂ ਹੁਣ ਆਪਣੇ ਗਰਮੀਆਂ ਦੇ ਫੰਕਸ਼ਨ ਹੁੰਦੇ ਆ, ਆਪਾਂ ਨੂੰ ਜ਼ਿਆਦਾ ਡਾਰਕ ਸੂਟ ਪਾਉਣ ਨੂੰ ਜੀ ਨਹੀਂ ਕਰਦਾ, ਤਾਂ ਐਵੇਂ ਦਾ ਸੋਬਰ ਸੂਟ ਆਪਾਂ ਵੀਅਰ ਕਰ ਸਕਦੇ ਹਾਂ ਜੀ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੀ ਆਪਣੇ ਕੋਲ ਕਰੀਮ ਰੰਗ ਹੈ ਤੇ ਪਰਪਲ ਕਲਰ ਦਾ ਵਰਕ ਹੈ, ਜਿਵੇਂ ਉਹਦੇ ਤੇ ਮਹਿੰਦੀ ਗ੍ਰੀਨ ਕਲਰ ਦਾ ਸੀਗਾ ਪਹਿਲੇ ਤੇ, ਇਹਦੇ ਤੇ ਪਰਪਲ ਕਲਰ ਦਾ। ਇਹ ਲੁੱਕ ਬਹੁਤ ਵਧੀਆ ਆਉਂਦੀ ਹੈ ਜੀ ਜਦੋਂ ਸਟਿਚ ਹੁੰਦਾ ਸੂਟ। ਪੂਰੇ ਸੂਟ ਨੂੰ ਲਾਈਨਿੰਗ ਲੱਗ ਕੇ ਬਣੂਗਾ। ਦੇਖੋ ਕਿੰਨਾ ਪਿਆਰਾ, ਸਾਰਾ ਆਰੀ ਵਰਕ ਹੋਇਆ, ਫਰੰਟ ਪੂਰਾ ਹੈਵੀ ਘੇਰੇ ਤੱਕ। ਤੇ ਬਾਜੂ ਤੇ ਵਰਕ ਹੈ।
ਦੁਪੱਟੇ ਦੇ ਫੋਰ ਸਾਈਡ ਵੇਲ ਬਣੀ ਹੋਈ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬਹੁਤ ਪਿਆਰੀ ਬੂਟੀ ਹੈ। ਇਹ ਲੁੱਕ ਆ ਜਾਣੀ ਸੂਟ 3800 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ 3800 ਪ੍ਰਾਈਸ ਦੇ ਨਾਲ। ਬਰਬਰੀ ਦਾ ਆਲ ਓਵਰ ਸੂਟ ਹੈ, ਬਰਬਰੀ ਦਾ ਹੀ ਦੁਪੱਟਾ ਹੈ, ਬਹੁਤ ਪਿਆਰੇ ਵਰਕ ਦੇ ਨਾਲ, 3800 ਪ੍ਰਾਈਸ ਦੇ ਨਾਲ। ਤੇ ਇੱਕ ਤੁਹਾਨੂੰ ਜਿਹੜਾ ਮੈਂ ਆਪ ਸੂਟ ਵੀਅਰ ਕੀਤਾ ਹੋਇਆ ਇਹ ਬਲੈਕ ਕਲਰ ਦੇ ਵਿੱਚ, ਜਿਹੜਾ ਮੈਂ ਆਪ ਪਾਇਆ ਹੋਇਆ, ਇਹਦੇ ਨਾਲ ਪਲੇਨ ਬਾਟਮ ਹੈ ਜੀ। ਨਾਲ ਇਹ ਟਿਸਟਾ ਬ੍ਰਾਂਡ ਦਾ ਮੈਂ ਸੂਟ ਪਾਇਆ ਹੋਇਆ, ਕਿਉਂਕਿ ਕਾਫੀ ਜ਼ਿਆਦਾ ਮੈਨੂੰ ਕੱਲ੍ਹ ਨੂੰ ਮੈਸੇਜ ਆਉਣਗੇ ਵੀ ਇਹਦੇ ਨਾਲ ਦਾ ਸੂਟ ਹੈਗਾ। ਇਹਦੇ ਨਾਲ ਦਾ ਸੂਟ ਮੇਰੇ ਕੋਲ ਹੈਗਾ, ਆਪਣੇ ਕੋਲ ਸਟੱਫ ਹੈਗਾ। ਇਹ ਪਿਓਰ ਸ਼ਿਫੋਨ ਦੇ ਵਿੱਚ ਸੂਟ ਹੈ ਜੀ। ਇਹ ਵਾਲਾ ਪ੍ਰਿੰਟ ਕਾਟਨ ਵਗੈਰਾ 'ਚ ਹੋਰ ਵੀ ਕਾਫੀ ਦੇ ਵਿੱਚ ਆ ਰਿਹਾ, ਪਰ ਇਹ ਪਿਓਰ ਸ਼ਿਫੋਨ ਦਾ ਟਿਸਟਾ ਬ੍ਰਾਂਡ ਦਾ ਸੂਟ ਹੈ। ਇਹ ਮੈਚਿੰਗ ਬਾਟਮ ਦੇ ਨਾਲ ਵਿਦਆਊਟ ਦੁਪੱਟਾ 2200 ਦਾ ਸੂਟ ਹੈ ਜੀ, 2200 ਦਾ ਬਿਨਾਂ ਦੁਪੱਟੇ ਤੋਂ ਪਲੇਨ ਬਾਟਮ ਦੇ ਨਾਲ। ਬਾਕੀ ਤੁਸੀਂ ਆਪਣੇ ਅਕੋਰਡਿੰਗ, ਜਿਵੇਂ ਮੈਂ ਸੈਮੀ ਚਨੌਨ ਦਾ ਦੁਪੱਟਾ ਇਹਦੇ ਨਾਲ ਕਰਵਾ ਲਿਆ ਟਾਈ ਐਂਡ ਡਾਈ ਦੇ ਵਿੱਚ, ਕੱਲੇ ਦੁਪੱਟੇ ਦੇ ਪੱਲਿਆਂ ਤੇ ਮੈਂ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਫਰੰਟ ਕਲੀ ਸ਼ੋਅ ਕੀਤੀ ਹੋਈ ਹੈ ਸ਼ਰਟ ਦੇ ਵਿੱਚ, ਫਰੰਟ ਕਲੀ ਤੇ ਨੈਕ ਤੇ ਬੜੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਆਪਾਂ ਬਲੈਕ ਪੈਚ ਲਗਾ ਕੇ ਪੋਟਲੀ ਦਿੱਤੀਆਂ ਸ਼ਰਟ ਦੇ ਨਾਲ ਦੀਆਂ ਤੇ ਲੇਸ ਦੀ ਡਿਜ਼ਾਈਨਿੰਗ ਹੈ। ਬਾਜੂ ਤੇ ਵੀ ਆਪਾਂ ਲੇਸ ਦੀ ਡਿਜ਼ਾਈਨਿੰਗ ਦਿੱਤੀ ਹੈ ਤੇ ਘੇਰੇ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ। ਇਹਦੀ ਮੈਂ ਕੋਈ ਫੋਟੋ ਵੀ ਤੁਹਾਨੂੰ ਸ਼ੇਅਰ ਕਰ ਦੂੰਗੀ ਜਿਸ ਦਿਨ ਮੈਂ ਆਪਣਾ ਵੀਅਰ ਕੀਤਾ ਹੋਇਆ। ਇਸ ਦੀ ਬਾਟਮ ਤੇ ਵੀ ਮੈਂ ਬੜਾ ਪਿਆਰਾ ਇੱਕ ਵੇਲ ਬਣਾਈ ਹੋਈ ਹੈ ਜੀ ਬਾਟਮ ਤੇ ਪਲੇਨ ਤੇ, ਤੇ ਬੜੇ ਪਿਆਰੇ ਉਹਦੇ ਵਿੱਚ ਇਹ ਸੂਟ ਬਣਿਆ, ਸਟਿਚ ਪਾਇਆ ਹੋਇਆ ਵੀ ਮੈਨੂੰ ਆਪ ਨੂੰ ਵੀ ਬੜਾ ਵਧੀਆ ਲੱਗ ਰਿਹਾ ਜੀ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਐਜ਼ it is suit ਲੈਣਾ ਤਾਂ 2200 ਦਾ ਸੂਟ ਹੈ ਜੀ ਇਹ ਬਿਨਾਂ ਦੁਪੱਟੇ ਤੋਂ ਪਲੇਨ ਸਲਵਾਰ ਦੇ ਨਾਲ। ਸ਼ਰਟ ਸੇਮ ਹੀ ਪ੍ਰਿੰਟਡ ਹੈ, ਤਾਂ ਤੁਸੀਂ ਆਪਣੇ ਅਕੋਰਡਿੰਗ ਸਟਿਚ ਕਰਾ ਸਕਦੇ ਹੋ। ਜਿਨ੍ਹਾਂ ਨੂੰ ਮੇਰੇ ਤੋਂ ਸਟਿਚ ਕਰਾਉਣਾ, ਤੁਸੀਂ ਉਹਦੇ ਅਕੋਰਡਿੰਗ ਡਿਜ਼ਾਈਨਿੰਗ ਕਰਵਾ ਕੇ ਬਣਵਾ ਸਕਦੇ ਹੋ ਜੀ। ਕਹਿਣ ਦਾ ਮਤਲਬ ਇਹਦੇ ਨਾਲ ਦਾ ਫੈਬਰਿਕ ਮੇਰੇ ਕੋਲ ਹੈਗਾ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.